ਮੁੱਖ ਮੰਤਰੀ ਸਾਹਿਬ ਨੇ ਮੰਥਨ ਕੀਤਾ ਹੈ, ਜਿਹੜੀ ਚੋਣਾਂ 'ਚ ਬੜੀ ਬੁਰੀ ਤਰੀਕੇ ਨਾਲ ਹਾਰ ਹੋਈ ਹੈ। ਦੋ MLA ਨਹੀਂ ਪਹੁੰਚਦੇ, ਕੁੰਵਰ ਵਿਜੇ ਪ੍ਰਤਾਪ ਤੇ ਜਿਹੜੇ ਅੰਮ੍ਰਿਤਸਰ ਤੋਂ ਵਿਧਾਇਕ ਨੇ, ਜਿਨ੍ਹਾਂ ਦਾ ਪਿੱਛੇ ਹੁਣੇ ਵੀਡੀਓ ਵੀ ਵਾਇਰਲ ਹੋਈ ਹੈ, dr ajay gupta, ਇਹ ਦੋ ਪਹੁੰਚੇ ਨਹੀਂ ਜਾਂ ਇਹਨਾਂ ਨੂੰ ਕਹਿ ਤਾ ਵੀ ਤੁਹਾਨੂੰ ਇੱਥੇ ਆਉਣ ਦੀ ਲੋੜ ਨਹੀਂ ਹੈਗੀ?
ਦੇਖੋ, ਮੈਨੂੰ ਤਾਂ ਦੋ ਕਾਰਨ ਲੱਗਦੇ ਨੇ, ਜਾਂ ਤੇ ਉਹ ਡਰਦੇ ਨਹੀਂ ਆਏ ਤੇ ਜਾਂ ਉਹ ਬੁਲਾਏ ਨਹੀਂ ਹੈਗੇ। ਤੇ ਮੈਨੂੰ ਲੱਗਦਾ ਬੁਲਾਏ ਨਹੀਂ ਹੈਗੇ, ਨਹੀਂ ਤੇ ਉਹ ਆ ਹੀ ਜਾਂਦੇ ਹੈਗੇ। ਔਰ ਦੋਨੇ MLA ਦੀ ਇੰਨੀ ਹੈਸੀਅਤ ਵੀ ਨਹੀਂ ਹੈਗੀ ਕਿ ਜੇ ਮੁੱਖ ਮੰਤਰੀ ਬੁਲਾਉਣ ਤੇ ਉਹ ਨਾ ਆਉਣ। ਮੈਨੂੰ ਲੱਗਦਾ ਕਿ ਕੋਈ ਨਾ ਕੋਈ ਵਜ੍ਹਾ ਹੈ। ਲੇਕਿਨ ਜਦ CM ਸਾਹਿਬ ਸਾਰੇ ਉਮੀਦਵਾਰਾਂ ਨੂੰ ਲੈ ਕੇ ਪੜਚੋਲ ਕਰ ਰਹੇ ਕਿ ਅਸੀਂ ਤੇ ਲੋਕਾਂ ਕੋਲੋਂ 13 ਹੱਥ ਮੰਗੇ, ਸਾਨੂੰ ਸਿਰਫ 3 ਮਿਲੇ ਨੇ, ਉਹ ਵਜ੍ਹਾ ਕੀ ਹੈ? ਉਹਨੂੰ ਵਜ੍ਹਾ ਨੂੰ ਜਾਣਨ ਵਾਸਤੇ ਇਹਨੂੰ ਮੰਥਨ ਕਹਿ ਲਓ, ਪੜਚੋਲ ਕਹਿ ਲਓ, ਉਹ ਕੀਤੀ ਜਾ ਰਹੀ ਹੈ। ਰੋਜ਼ ਦੋ ਦੋ ਹਲਕਿਆਂ ਦੇ ਲੋਕ ਆਉਂਦੇ, ਜਿਵੇਂ ਬੀਤੇ ਦਿਨ ਅੰਮ੍ਰਿਤਸਰ ਲੋਕ ਸਭਾ ਹਲਕੇ ਤੋਂ ਕੈਂਡੀਡੇਟ, ਉੱਥੋਂ ਦੇ MLA ਜਿੱਤੇ ਹਾਰੇ ਲੀਡਰ ਬੁਲਾਏ ਤੇ ਨਾਲ ਫਤਿਹਗੜ੍ਹ ਸਾਹਿਬ ਦੇ। ਜਦੋਂ ਅੰਮ੍ਰਿਤਸਰ ਦੀ ਗੱਲ ਆਉਂਦੀ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਇਹਨਾਂ ਦੇ ਦੋ ਛੱਡ ਕੇ, ਅੰਮ੍ਰਿਤਸਰ ਤੋਂ ਇੱਕ ਕਿਉਂਕਿ ਰਾਜਾ ਸਾਂਸੀ ਤੋਂ ਸੁਖਵਿੰਦਰ ਸਿੰਘ ਸੁੱਖ ਸਰਕਾਰੀਆ ਨੇ ਔਰ ਮਜੀਠੇ ਤੋਂ ਗਨੀਵ ਕੌਰ ਮਜੀਠੀਆ ਨੇ, ਬਾਕੀ ਤੇ ਇਹਨਾਂ ਦੇ ਹੀ MLA ਸੀ ਨਾ ਅੰਮ੍ਰਿਤਸਰ ਤੋਂ, ਉਹ ਕਿਉਂ ਨਹੀਂ ਆਏ? ਉਹ ਸਭ ਤੋਂ ਵੱਡਾ ਸਵਾਲ ਆ। ਦੋਨਾਂ ਨੇ ਨਸ਼ਿਆਂ ਦੇ ਖਿਲਾਫ ਗੱਲ ਕੀਤੀ ਆ, ਦੋਨਾਂ ਨੇ ਭ੍ਰਿਸ਼ਟਾਚਾਰ ਦੇ ਗੱਲ ਕੀਤੀ ਆ, ਦੋਨਾਂ ਨੇ ਸਿਸਟਮ ਦੇ ਖਿਲਾਫ ਗੱਲ ਕੀਤੀ ਨਾ। ਹੁਣ ਜਾਂ ਤੇ ਉਹਨਾਂ ਨੇ ਗੱਲ ਕਰ ਲਈ ਹੈਗੀ ਤੇ CM ਸਾਹਿਬ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਨਹੀਂ ਗੱਲ ਕਰ ਸਕਦੇ, ਕਿਉਂਕਿ CM ਸਾਹਿਬ ਤੇ ਕਹਿੰਦੇ ਨਾ ਕਿ ਉਹ ਮਿਸਟਰ ਬਾਜਵਾ ਤੁਸੀਂ ਮੇਰੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲ ਕਰੋ। ਹੁਣ ਉਹਨਾਂ ਦੇ MLA ਅੱਖਾਂ 'ਚ ਅੱਖਾਂ ਪਾ ਕੇ ਗੱਲ ਕਿਉਂ ਨਹੀਂ ਕਰ ਰਹੇ ਹੈਗੇ ਨੇ? ਜਾਂ ਉਹ ਡਰਦੇ ਨੇ ਜਾਂ ਉਹਨਾਂ ਨੂੰ ਬੁਲਾਇਆ ਨਹੀਂ ਹੈਗਾ। ਹੁਣ ਅਜੇ ਕੁਮਾਰ ਗੁਪਤਾ ਜਿਹੜੇ ਅੰਮ੍ਰਿਤਸਰ ਸੈਂਟਰਲ ਤੋਂ, ਉਹਨਾਂ ਤੇ ਡਰਦਿਆਂ ਮਾਰਿਆ ਯੂ ਟਰਨ ਲੈ ਲਿਆ। ਕੀ ਪਤਾ ਸ਼ਾਂਤ ਕਹਿਣ ਵਾਸਤੇ ਕਿਹਾ ਕਿ ਜਾਂ ਉਹਨਾਂ ਦੀ ਚੰਗੀ ਝਾੜ ਝੰਬ ਕੀਤੀ ਗਈ ਹੈ ਸਰਕਾਰ ਵੱਲੋਂ। ਉਹ ਆ ਮੈਨੂੰ ਲੱਗਦਾ ਕਿ ਜਿਹੜੇ ਨਹੀਂ ਆਏ, ਇਹਦਾ ਮਤਲਬ ਇਹ ਹੈ ਕਿ ਝਾੜ ਝੰਬ ਚੰਗੀ ਤਰ੍ਹਾਂ ਹੋਈ, ਚੰਗੀ ਤਰ੍ਹਾਂ ਉਹਨਾਂ ਨੂੰ ਲੂਣ ਦਿੱਤਾ ਕਿ ਵੱਡੇ ਤੁਸੀਂ ਨਾਡੂ ਖਾਂ ਬਣਦੇ ਹੈਗੇ, ਜੇ ਤੇਰੇ ਹਲਕੇ ਦੇ ਵਿੱਚ ਨਸ਼ਾ ਵਿਕਦਾ ਸੀ ਜਾਂ ਤੇਰੇ ਹਲਕੇ ਦੇ ਵਿੱਚ ਕਰਪਸ਼ਨ ਵਿਕਦੀ ਤੇ ਕੌਣ ਜ਼ਿੰਮੇਵਾਰ ਆ? ਇਹ ਨਹੀਂ ਕਿ ਪੁਲਿਸ ਜਾਂ ਸਿਸਟਮ ਹੀ ਜ਼ਿੰਮੇਵਾਰ ਆ, MLA ਵੀ ਬਰਾਬਰ ਦਾ ਜ਼ਿੰਮੇਵਾਰ ਹੁੰਦਾ ਨੇ। ਜਾਂ ਤੇ ਇਸ ਕਰਕੇ ਨਹੀਂ ਉਹ ਆਏ ਜਾਂ ਬੁਲਾਇਆ ਨਹੀਂ। ਹੁਣ ਉਹ ਕਹਿੰਦੇ ਨੇ ਕਿ ਜੀ ਮੇਰੀ ਜੀ ਵੀਡੀਓ ਨੂੰ ਜੀ ਵਿਰੋਧੀਆਂ ਨੇ ਤੋੜ ਮਰੋੜ ਕੇ ਪੇਸ਼ ਕੀਤਾ ਹੈਗਾ। 5 ਦਿਨ ਬਾਅਦ MLA ਸਾਹਿਬ ਨੂੰ ਜਾਗ ਆਉਂਦੀ ਕਿ ਵਿਰੋਧੀਆਂ ਨੇ ਮੇਰੀ ਵੀਡੀਓ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਹੈਗਾ। ਸੱਚਾਈ ਤੇ ਹੈ ਕਿ ਸਿਰਫ ਅੰਮ੍ਰਿਤਸਰ ਸੈਂਟਰਲ ਹੀ ਨਹੀਂ, ਅੰਮ੍ਰਿਤਸਰ ਨਾਰਥ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ ਵੀ ਨਸ਼ਾ ਵਿਕ ਰਿਹਾ। ਨਸ਼ਿਆਂ ਦੇ ਮਸਲੇ ਦੇ ਵਿੱਚ ਪੰਜਾਬ ਸਰਕਾਰ ਬੁਰੀ ਤਰ੍ਹਾਂ ਫਲਾਪ ਹੋਈ ਆ। ਅਜੇ ਕੁਮਾਰ ਗੁਪਤਾ ਤੋਂ ਪਹਿਲਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਕਹਿ ਚੁੱਕੇ ਨੇ ਕਿ ਅੰਮ੍ਰਿਤਸਰ ਦੇ ਵਿੱਚ ਇੱਕ SHO, DSP, ਪਤਾ ਨਹੀਂ SP ਨਸ਼ੇ ਵਿਕਾਉਂਦੇ ਨੇ, ਵੇਚਦੇ ਨੇ।
ਹੁਣ ਸਵਾਲ ਹੈ ਕਿ ਉਹਨਾਂ ਨੂੰ ਹਜੇ ਤੱਕ ਬਦਲਿਆ ਨਹੀਂ ਗਿਆ ਗਾ। ਜਦ ਤੁਹਾਡੇ MLA ਕਹਿ ਰਹੇ ਨੇ ਕਿ ਇਹ ਵਾਲੇ ਜਿਹੜੇ ਅਫਸਰ ਨੇ ਇਹ ਨਸ਼ਾ ਵਿਕਾ ਰਹੇ ਨੇ, ਪੰਜਾਬ ਦੀ ਜਵਾਨੀ ਬਰਬਾਦ ਕਰ ਰਹੇ ਨੇ, ਉਹਨਾਂ ਨੂੰ ਹਾਲੇ ਤੱਕ ਬਦਲਿਆ ਹੀ ਨਹੀਂ ਗਿਆ, ਇਹਦਾ ਮਤਲਬ ਸਿਸਟਮ ਦੋਸ਼ੀ ਆ, ਸਰਕਾਰ ਦੋਸ਼ੀ ਆ। ਤੇ ਜੇ ਸਰਕਾਰ ਦੋਸ਼ੀ ਆ ਤੇ ਫਿਰ ਕਾਰਵਾਈ ਕਿਹਨੇ ਕਰਨੀ ਹੈਗੀ ਨਾ? ਇਹ ਦਿੱਲੀ ਵਾਲਿਆਂ ਨੇ ਤਾਂ ਨਹੀਂ ਆ ਕੇ ਕਾਰਵਾਈ ਕਰਨੀ।
ਮੁੱਖ ਮੰਤਰੀ ਸਾਹਿਬ ਹੋ ਸਕਦਾ ਤਾਂ ਨਾ ਬੁਲਾਇਆ ਹੋਵੇ ਇਹਨਾਂ ਨੂੰ। ਇਹਨਾਂ ਨੇ ਪਹਿਲੀ ਮੀਡੀਆ 'ਚ ਦੱਸ ਦਿੱਤਾ ਸੀਗਾ ਆਪਣੀ ਵੀਡੀਓ ਜਾਰੀ ਕਰਦੇ ਹੋਏ ਵੀ ਇੱਥੇ ਤੇ ਨਸ਼ਾ ਬਹੁਤ ਹੈ, ਇੱਥੇ ਤੇ ਜਿਹੜੇ ਪੁਲਿਸ ਵਾਲੇ ਨੇ ਉਹ ਤਸਕਰ ਨਾਲ ਮਿਲੇ ਹੋਏ ਨੇ। ਇਹ ਮੁੱਖ ਮੰਤਰੀ ਸਾਹਿਬ ਸੋਚਦੇ ਹੋਣਗੇ ਕਿ ਮੇਰੇ ਕੋਲ ਆਉਣਗੇ, ਇਹਨਾਂ ਨੇ ਇਹੀ ਗੱਲ ਇੱਥੇ ਹੀ ਕਰਨੀ ਹੈ, ਇਹਨਾਂ ਦੀ ਗੱਲ ਤਾਂ ਸੁਣ ਲੈਣੀ ਹੈ, ਮੈਨੂੰ ਨਾ ਹੀ ਬੁਲਾਵਾਂ ਚੰਗਾ ਹੀ ਹੈ।
ਨਹੀਂ, ਇਸ ਤਰ੍ਹਾਂ ਨਹੀਂ ਹੋ ਸਕਦਾ। ਫਿਰ ਪ੍ਰੋਬਲਮ ਕਿਵੇਂ ਹੱਲ ਹੋਊਗੀ, ਫਿਰ ਸਮੱਸਿਆ ਕਿਵੇਂ ਹੱਲ ਹੋਊਗੀ? ਸਮੱਸਿਆ ਹੱਲ ਕਰਨ ਵਾਸਤੇ ਤੇ ਤੁਹਾਨੂੰ ਸ਼ਿਕਾਇਤ ਸੁਣਨੀ ਪੈਣੀ ਹੈ। ਪਰ ਸਵਾਲ ਹੈ ਕਿ ਇਹ ਵੀ ਹੈਗਾ ਕਿ ਜਿਹੜੇ ਦੋਨੇ MLA ਨੇ, ਪਹਿਲਾਂ ਕੁੰਵਰ ਵਿਜੇ ਪ੍ਰਤਾਪ ਹੋਣਾਂ ਨੇ ਬੋਲਿਆ, ਫਿਰ ਇਹਨਾਂ ਨੇ ਬੋਲਿਆ, ਇਹ ਬੋਲਣ ਤੋਂ ਪਹਿਲਾਂ ਕਿ ਉਹ CM ਸਾਹਿਬ ਨਾਲ ਡਿਸਕਸ ਕਰ ਹੀ ਸਕਦੇ ਸੀ। ਤੁਹਾਨੂੰ ਟੈਲੀਫੋਨ ਤੇ ਆ ਜਾਂ ਤੁਹਾਨੂੰ ਪਤਾ ਨਹੀਂ ਹੁਣ ਕੁੰਵਰ ਵਿਜੇ ਪ੍ਰਤਾਪ ਤੇ ਕਹਿੰਦੇ ਕਿ ਮੇਰਾ ਫੋਨ ਹੀ ਬਲੌਕ ਕੀਤਾ ਆ, ਪਰ ਤੁਸੀਂ ਆਪਣਾ ਮੈਸੇਜ ਚਿੱਠੀ ਦੇ ਰੂਪ ਦੇ ਵਿੱਚ ਮੇਲ ਦੇ ਥਰੂ ਕਿਤੇ ਨਾ ਕਿਤੇ ਮਿਲ ਹੀ ਸਕਦੇ ਤੁਸੀਂ। ਉਹ ਤੁਹਾਡੇ ਕੋਲ ਜਦੋਂ ਹਲਕੇ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਆ ਰਹੇ ਕਹਿਣ ਉਦੋਂ ਮਿਲਿਆ ਜਾ ਸਕਦਾ। ਪਰ ਇਹ ਹੁਣ ਸਵਾਲ ਇਹ ਹੈ ਸਭ ਤੋਂ ਵੱਡਾ ਕਿ ਇਹ ਜਿਹੜਾ ਮਸਲਾ ਹੁਣ ਉੱਠਿਆ ਵਾ, ਚਾਹੇ ਕੁੰਵਰ ਵਿਜੇ ਪ੍ਰਤਾਪ ਸਿੰਘ ਉਹਨਾਂ ਨੇ ਉਠਾਇਆ, ਚਾਹੇ ਅਜੇ ਗੁਪਤਾ ਉਹਨਾਂ ਨੇ ਉਠਾਇਆ ਹੈਗਾ, ਇਹ ਸੀਰੀਅਸ ਬਹੁਤ ਜ਼ਿਆਦਾ ਹੈਗਾ। ਇਹ ਤਾਂ ਨਹੀਂ ਹੈ ਕਿ ਦੋ MLA ਹੀ ਆਪਣੇ ਹਲਕੇ ਦੀ ਤਕਲੀਫ ਦੱਸ ਰਹੇ ਨੇ ਤੇ ਬਾਕੀ 115 ਹਲਕਿਆਂ ਦੇ ਵਿੱਚ ਠੀਕ ਠਾਕ ਚੱਲੇ, ਇਹ ਤਾਂ ਨਹੀਂ ਹੋ ਸਕਦਾ। ਪੰਜਾਬ 'ਚ ਕਰਪਸ਼ਨ ਵੀ ਵਧੀ ਆ। ਉਹ MLA ਖੁਦ ਕਹਿ ਰਿਹਾ ਕਿ ਮੇਰਾ ਜਾਣਕਾਰ, ਮੇਰਾ ਇੱਕ ਵਪਾਰੀ ਦੋਸਤ ਆ, ਉਹ ਪਹਿਲਾਂ ਡਾਇਰੈਕਟ ਕੰਮ ਕਰਵਾ ਰਿਹਾ ਤੇ 1 ਲੱਖ ਰੁਪਇਆ ਰਿਸ਼ਵਤ ਮੰਗੀ ਗਈ ਹੈ, MLA ਨੇ ਫੋਨ ਕੀਤਾ ਤੇ 5 ਲੱਖ ਰਿਸ਼ਵਤ ਹੋ ਗਿਆ। ਹੁਣ ਉਹ ਜਿਹੜੀ ਵੀਡੀਓ ਦੀ ਸੱਚਾਈ ਕੀ ਆ, ਉਹ ਤੇ ਕਹਿੰਦੇ ਕਿ ਛੇੜਖਾਨੀ ਕੀਤੀ ਗਈ ਹੈ, ਪਰ ਤੁਹਾਡੀ ਸਰਕਾਰ ਆ, ਤੁਸੀਂ ਉਹ ਵੀਡੀਓ ਸਾਈਬਰ ਕ੍ਰਾਈਮ ਵਾਲਿਆਂ ਨੂੰ ਦੇ ਦਿਓ, ਪਤਾ ਲੱਗ ਜੂਗਾ ਕਿ ਉੱਥੇ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਬੈਠੇ ਨੇ, ਇਹ ਵੀਡੀਓ ਪੁਰਾਣੀ ਆ ਜਾਂ ਨਵੀਂ ਆ ਜਾਂ ਛੇੜਖਾਨੀ ਕਿਹਨੇ ਕੀਤੀ ਆ। ਇਸ ਕਰਕੇ ਜੇ ਛੇੜਖਾਨੀ ਕੀਤੀ ਆ ਤੇ ਫਿਰ ਤੁਹਾਨੂੰ ਮੀਟਿੰਗ ਦੇ ਵਿੱਚ ਆਉਣਾ ਚਾਹੀਦਾ ਸੀ, ਤੁਹਾਨੂੰ CM ਸਾਹਿਬ ਨੂੰ ਦੱਸਣਾ ਚਾਹੀਦਾ ਸੀ ਕਿ ਜੀ ਵੀਡੀਓ ਪੁਰਾਣੀ ਆ ਜੀ ਜਾਂ ਨਵੀਂ ਆ। ਜੇ ਪੁਰਾਣੀ ਆ 2019 ਦੀ ਮੰਨ ਕੇ ਚਲੋ, ਉਦੋਂ ਪੰਜਾਬ ਸਰਕਾਰ ਦੀ ਅਗਵਾਈ ਕਾਂਗਰਸ ਪਾਰਟੀ ਕਰ ਰਹੀ, ਪਰ ਤੁਸੀਂ 5 ਦਿਨ ਬਾਅਦ ਜਾ ਕੇ ਬੋਲ ਰਹੇ ਹੋ ਕਿ ਜੀ ਛੇੜਖਾਨੀ ਕੀਤੀ ਹੈਗੀ ਹੈ। ਜੇ ਛੇੜਖਾਨੀ ਕੀਤੀ ਹੈ ਤਾਂ ਤੁਹਾਨੂੰ ਮੀਟਿੰਗ ਦੇ ਵਿੱਚ ਆਉਣਾ ਚਾਹੀਦਾ। ਹੁਣ ਇਹ ਜਿਹੜਾ ਨੋਟਿਸ ਆ ਇਹ ਤੇ ਭਗਵੰਤ ਮਾਨ ਸਾਹਿਬ ਨੇ ਲੈਣਾ, ਕਿਉਂਕਿ ਉਹ ਜਿੱਥੇ ਉਹ ਸਟੇਟ ਦੇ ਚੀਫ ਮਿਨਿਸਟਰ ਨੇ, ਉੱਥੇ ਪਾਰਟੀ ਦੇ ਪ੍ਰਧਾਨ ਵੀ ਹੈਗੇ ਨੇ। ਵਰਕਿੰਗ ਜਿਹੜੇ ਪ੍ਰਧਾਨ ਨੇ ਉਹ ਪ੍ਰਿੰਸੀਪਲ ਬੁੱਧ ਰਾਮ ਹੋਣੀ ਆ। ਪ੍ਰਿੰਸੀਪਲ ਬੁੱਧ ਰਾਮ ਹੋਣੀ ਉਹ ਆਪਣੇ ਬੁਢਲਾਡਾ ਹੀ ਹਾਰ ਗਏ, ਆਪਣਾ ਬੁਢਲਾਡਾ ਛੱਡੋ ਆਪਣੇ ਬੂਥ ਚੋਂ ਹੀ ਹਾਰ ਗਏ ਹੈਗੇ ਨੇ। ਹੁਣ ਜਿਹੜਾ ਪ੍ਰਧਾਨ ਆਪਣੇ ਹਲਕੇ ਚੋਂ ਹਾਰਿਆ ਹੋਵੇ ਉਹ ਬਾਕੀਆਂ ਨੂੰ ਵਿਚਾਰਾ ਕਿਹੜੇ ਮੂੰਹੋਂ ਪੁੱਛੂਗਾ? ਲੋਕੀ ਕਹਿਣਗੇ ਤੂੰ ਆਪ ਤੇ ਭਰੀ ਹਾਰ ਗਿਆ, ਸਾਨੂੰ ਕੀ ਪੁੱਛਦਾ ਫਿਰਦਾ।
ਵੈਸੇ ਤੁਹਾਨੂੰ ਅਸਤੀਫਾ ਦੇ ਦੇਣਾ ਚਾਹੀਦਾ ਸੀਗਾ ਵੀ ਮੇਰੀ ਇੰਨੀ ਮਾੜੀ ਪਰਫਾਰਮੈਂਸ ਰਹੀ ਹੈ ਤੇ ਮੈਨੂੰ ਇਸ ਅਹੁਦੇ ਉੱਤੇ ਰਹਿਣ ਦਾ ਕੋਈ ਹੱਕ ਨਹੀਂ ਹੈਗਾ। ਸਰ ਉਹ ਸਰਕਾਰ ਹੋਣ ਦੇ ਬਾਵਜੂਦ।
ਉਹ ਅਸਤੀਫਾ ਤੇ ਕੋਈ ਨਹੀਂ ਦਿੰਦਾ ਹੈਗਾ, ਕੋਈ ਪਾਰਟੀ ਦਾ ਪ੍ਰਧਾਨ ਨਹੀਂ ਦਿੰਦਾ। ਅਗਲਾ ਕਹਿੰਦਾ ਯਾਰ ਮਸਾਂ ਤੇ ਪ੍ਰਧਾਨਗੀ ਮਿਲੀ ਹੈਗੀ ਹੈ, ਜੇ ਆਪਾਂ ਪ੍ਰਧਾਨਗੀ ਛੱਡ ਦਿੱਤੀ ਤੇ ਆਪਣੇ ਪੱਲੇ ਕੀ ਰਹਿ ਗਿਆ, ਫਿਰ ਸਾਨੂੰ ਕੌਣ ਪੁੱਛੂਗਾ। ਇੱਕ ਪਾਰਟੀ ਦਾ ਪ੍ਰਧਾਨ ਔਰ ਉੱਪਰ ਜਿਸ ਪਾਰਟੀ ਦੀ ਸਰਕਾਰ ਹੋਵੇ ਉਹਦਾ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੈਗੀ ਆ। ਪ੍ਰਿੰਸੀਪਲ ਬੁੱਧਰਾਮ ਪਾਰਟੀ ਦੇ ਪਰ ਵਰਕਿੰਗ ਪ੍ਰੈਜ਼ੀਡੈਂਟ ਹੈ, ਉੱਪਰ ਉਹਨਾਂ ਦੀ ਸਰਕਾਰ ਆ, ਉਹਦੀਆਂ ਤੇ ਮੌਜਾਂ ਹੀ ਮੌਜਾਂ। ਪਰ <coughs> ਕੋਈ ਪ੍ਰਧਾਨ ਨਹੀਂ ਅਸਤੀਫਾ, ਸਾਰਿਆਂ ਦੀ ਸਥਿਤੀ ਮਾੜੀ ਹੋਈ ਹੈ, ਕਾਂਗਰਸ ਨੂੰ ਛੱਡ ਕੇ ਬਾਕੀ ਸਾਰਿਆਂ ਦੇ ਤੇ ਬੁਰੇ ਹਾਲ ਹੋਏ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ। ਉਹਨਾਂ ਨੇ 7 ਜਿੱਤੀਆਂ ਹੈਗੀਆਂ, ਅਕਾਲੀ ਦਲ ਨੇ 1 ਜਿੱਤੀ ਹੈਗੀ ਆ, ਸਿਮਰਨਜੀਤ ਸਿੰਘ ਮਾਨ ਨੇ ਨਹੀਂ ਇੱਕ, ਉਹਨੇ ਵੀ ਨਹੀਂ ਪ੍ਰਧਾਨਗੀ ਛੱਡੀ। ਬਹੁਜਨ ਸਮਾਜ ਪਾਰਟੀ ਵਾਲਾ ਪ੍ਰਧਾਨ ਵੀ ਹਾਰ ਗਿਆ, ਉਹਨੇ ਨਹੀਂ ਪ੍ਰਧਾਨਗੀ ਦੀ ਆਫਰ ਕੀਤੀ। ਪ੍ਰਿੰਸੀਪਲ ਬੁੱਧਰਾਮ ਹੋਣਾਂ ਨਹੀਂ ਕੀਤੀ, ਸੁਨੀਲ ਜਾਖੜ ਸਾਹਿਬ ਹੋਣੀ। ਇਹ ਹਰ ਪਾਰਟੀ ਦੇ ਕੋਈ ਜ਼ਿੰਮੇਵਾਰੀ ਨਾ, ਪਤਾ ਕੀ ਪਤਾ ਇਹੀ ਅਸਤੀਫਾ ਦੇ ਲੋਕੀ ਪਾਰਟੀ ਪ੍ਰਵਾਨ ਕਰ ਲਏ। ਲੇਕਿਨ ਅਗਰ MLA ਨਹੀਂ ਆਏ, ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ ਕਿ MLA ਡਰਦੇ ਨਹੀਂ ਆਏ, ਉਹ ਮੁੱਖ ਮੰਤਰੀ ਦੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਦੀ ਹਿੰਮਤ ਨਹੀਂ ਰੱਖਦੇ ਸੀ, ਜਾਂ ਫਿਰ ਉਹਨਾਂ ਨੂੰ ਬੁਲਾਇਆ ਹੀ ਨਹੀਂ ਗਿਆ।